Dum aloo ਯਾਨੀ ਕਿ ਦਹੀਂ ਵਾਲੇ ਆਲੂ ਦੀ ਸਬਜ਼ੀ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਨਾ ਸਵਾਦ ਬਣਦੀ ਹੈ। ਤੁਸੀਂ ਇੱਕ ਵਾਰੀ ਇਹ ਸਬਜ਼ੀ ਬਣਾਓਗੇ ਤੇ ਵਾਰ-ਵਾਰ ਇਹੀ ਬਣਾ ਕੇ ਖਾਓਗੇ ਤੇ ਤੁਹਾਡੇ ਬੱਚੇ ਵੀ ਨਾ ਬਹੁਤ ਪਸੰਦ ਕਰਨਗੇ ਤੇ ਵਾਰ-ਵਾਰ ਤੁਹਾਡੇ ਤੋਂ ਬਣਵਾਉਣਗੇ। ਤੇ ਇਹ ਸਬਜ਼ੀ ਤੁਸੀਂ ਰੋਟੀ, ਨਾਨ, ਪਰਾਠੇ ਦੇ ਨਾਲ ਖਾ ਸਕਦੇ ਹੋ, ਪੂਰੀਆਂ ਦੇ ਨਾਲ ਖਾ ਸਕਦੇ ਹੋ ਤੇ ਬਹੁਤ ਹੀ ਵਧੀਆ ਲੱਗਦੀ ਹੈ। ਚਲੋ ਜੀ, ਆਲੂ ਦੀ ਇਹ ਸਬਜ਼ੀ ਯਾਨੀ ਕਿ ਦਮ ਆਲੂ ਦੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਕੜਾਈ ਰੱਖੀ ਹੈ ਜੀ ਗੈਸ ਦੇ ਉੱਪਰ ਤੇ ਉਹਦੇ ਵਿੱਚ ਨਾ ਮੈਂ 3 ਵੱਡੇ ਚਮਚ ਲਿਆ ਏ ਸਰੋਂ ਦਾ ਤੇਲ। ਜਿਵੇਂ ਸਰੋਂ ਦਾ ਤੇਲ ਗਰਮ ਹੋ ਗਿਆ ਨਾ, ਉਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਜੀਰਾ ਤੇ 2 ਪਿੰਚ ਅਜਵਾਇਨ ਤੇ 2 ਪਿੰਚ ਹਿੰਗ ਪਾਵਾਂਗੇ। ਹਿੰਗ ਤੇ ਅਜਵਾਇਨ ਨਾ ਹਾਜ਼ਮੇ ਲਈ ਬਹੁਤ ਹੀ ਵਧੀਆ ਹੈ। ਨਾਲ ਹੀ ਨਾ ਜਿਹੜੀ ਆਲੂ ਦੀ ਸਬਜ਼ੀ ਉਹਦੇ ਵਿੱਚ ਕਾਫੀ ਬਹਿ ਹੁੰਦੇ ਆਲੂਆਂ ਦੇ ਵਿੱਚ, ਤੇ ਉਹਦੇ ਲਈ ਹਿੰਗ ਤੇ ਅਜਵਾਇਨ ਪਾਉਣੀ ਜ਼ਰੂਰੀ ਹੈ। ਅਗਰ ਤੁਹਾਡੇ ਕੋਲੇ ਦੋਨਾਂ ਦੇ ਵਿੱਚੋਂ ਇੱਕ ਚੀਜ਼ ਹੈਗੀ ਹੈ ਨਾ, ਤੁਸੀਂ ਪਾ ਸਕਦੇ ਹੋ। ਹਲਕਾ ਜਿਹਾ ਇਹਨਾਂ ਨੂੰ ਨਾ ਫਰਾਈ ਕਰਨ ਤੋਂ ਬਾਅਦ ਫਿਰ ਇੱਥੇ ਮੈਂ 2 ਵੱਡੇ ਸਾਈਜ਼ ਦੇ ਪਿਆਜ਼ ਨਾ ਚੌਪ ਕਰਕੇ ਲਏ ਆ ਤੇ ਇਹਨਾਂ ਨੂੰ ਪਾ ਦਿੱਤਾ ਹੈ। ਚੰਗੀ ਤਰ੍ਹਾਂ ਇਹਨਾਂ ਨੂੰ ਨਾ ਆਪਾਂ ਤੇਲ ਦੇ ਵਿੱਚ ਮਿਕਸ ਕਰਕੇ ਨਾ ਇਹਨੂੰ ਭੁੰਨਾਂਗੇ ਪਿਆਜ਼ਾਂ ਨੂੰ। ਜਿਵੇਂ ਹੀ ਪਿਆਜ਼ਾਂ ਦਾ ਰੰਗ ਨਾ ਹਲਕਾ ਜਿਹਾ ਗੁਲਾਬੀ ਹੋਣ ਲੱਗ ਗਿਆ ਇਸ ਤਰ੍ਹਾਂ, ਫਿਰ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ। ਅੱਜ ਇਹ ਸਬਜ਼ੀ ਮੈਂ ਲਾਲ ਮਿਰਚ ਨਾਲ ਹੀ ਬਣਾ ਕੇ ਤਿਆਰ ਕਰਾਂਗੀ, ਹਰੀ ਮਿਰਚ ਦੀ ਵਰਤੋਂ ਨਹੀਂ ਕਰ ਰਹੀ ਕਿਉਂਕਿ ਲਾਲ ਮਿਰਚ ਵੀ ਆਪਣੀ ਘਰ ਦੀਆਂ ਸੁਕਾਈਆਂ ਹੋਈਆਂ ਮਿਰਚਾਂ ਤੋਂ ਹੀ ਬਣਾ ਕੇ ਤਿਆਰ ਕੀਤੀ ਆ। ਤੇ ਫਿਰ ਇੱਥੇ ਮੈਂ ਅਦਰਕ ਤੇ ਲਸਣ ਨੂੰ ਨਾ ਕੁੰਡੇ ਦੇ ਵਿੱਚ ਕੁੱਟ ਕੇ ਲਿਆਏ ਜੀ, ਤੇ ਤੁਸੀਂ ਅਦਰਕ ਲਸਣ ਦੀ ਪੇਸਟ ਵੀ ਲੈ ਸਕਦੇ ਹੋ। ਤੇ ਇਸ ਤਰ੍ਹਾਂ ਕੁੱਟ ਕੇ ਪਾਉਣ ਦੇ ਨਾਲ ਨਾ ਜਿਹੜੀ ਇਹਦੀ ਖੁਸ਼ਬੂ ਆ ਬਹੁਤ ਹੀ ਵਧੀਆ ਆਉਂਦੀ ਹੈ ਤੇ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਅਦਰਕ ਲਸਣ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਨਾ ਆਪਾਂ ਤੜਕੇ ਨੂੰ ਭੁੰਨ ਕੇ ਤਿਆਰ ਕਰਨਾ ਹੈ ਤੇਲ ਅਲੱਗ ਹੋਣ ਤੱਕ। ਹਾਲੇ ਇੱਥੇ ਥੋੜੀ ਜਿਹੀ ਮੈਨੂੰ ਕਸਰ ਲੱਗਦੀ ਸੀ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਦੇਖੋ ਪਿਆਜ਼ ਆਪਣੇ ਗੋਲਡਨ ਬਰਾਊਨ ਹੋ ਗਏ ਆ ਤੇ ਇਹਨਾਂ ਨੂੰ ਨਾ ਆਪਾਂ ਗੋਲਡਨ ਬਰਾਊਨ ਹੀ ਕਰਨਾ ਹੈ। ਤੇ ਫਿਰ ਪਾਣਾ ਜੀ ਇਹਦੇ ਵਿੱਚ ਆਪਾਂ ਪਾਣੇ ਆ ਮਸਾਲੇ, ਤੇ ਮੈਂ ਘਰ ਦੇ ਬੇਸਿਕ ਮਸਾਲੇ ਵਰਤ ਰਹੀ ਹਾਂ ਜਿਹੜੇ ਹਰ ਕੋਈ ਘਰ ਦੇ ਵਿੱਚ ਇਹਨਾਂ ਨੂੰ ਵਰਤਦਾ ਏ। ਤੇ ਸਵਾਦ ਅਨੁਸਾਰ ਨਮਕ, ਲਾਲ ਮਿਰਚ ਮੇਰੀ ਘਰ ਦੀ ਆ, ਹਲਦੀ ਪਾਊਡਰ ਵੀ ਘਰ ਦਾ ਏ, ਕਸਤੂਰੀ ਮੇਥੀ ਵੀ ਮੈਂ ਘਰੇ ਸੁਕਾਈ ਆ ਤੇ ਧਨੀਆ ਵੀ ਆਪਣੇ ਘਰ ਦਾ ਹੀ ਹੁੰਦਾ ਏ ਜੀ, ਉਹਨੂੰ ਆਪਾਂ ਸੁਕਾ ਕੇ ਤੇ ਪੀਸ ਕੇ ਰੱਖਿਆ ਹੋਇਆ ਏ ਧਨੀਆ ਪਾਊਡਰ। ਇਹ ਸਾਰੇ ਨਾਰਮਲ ਮਸਾਲੇ ਮੈਂ ਘਰ ਦੇ ਵਰਤ ਰਹੀ ਹਾਂ ਤੇ ਸਿੰਪਲ ਮਸਾਲਿਆਂ ਦੇ ਵਿੱਚ ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਸਾਰੇ ਮਸਾਲੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਉਹਨਾਂ ਨੂੰ 1 ਮਿੰਟ ਪਕਾਉਣਾ ਹੈ ਤੇ ਫਿਰ ਪਾਵਾਂਗੇ ਟਮਾਟਰ। ਤੁਸੀਂ ਟਮਾਟਰ ਦੀ ਪਿਊਰੀ ਪਾ ਸਕਦੇ ਹੋ ਤੇ ਮੈਂ 2 ਟਮਾਟਰ ਇੱਥੇ ਨਾ ਚੌਪ ਕਰਕੇ ਪਾਏ ਆ। ਟਮਾਟਰ ਪਾ ਕੇ ਚੰਗੀ ਤਰ੍ਹਾਂ ਆਪਾਂ ਫਿਰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ।
ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਜੀ ਇਹਨਾਂ ਤੜਕੇ ਨੂੰ ਪਕਾਵਾਂਗੇ, ਯਾਨੀ ਕਿ ਇਹਦੇ ਨਾਲ ਜਿਹੜੇ ਮਸਾਲੇ ਆ ਉਹ ਵੀ ਚੰਗੀ ਤਰ੍ਹਾਂ ਪੱਕ ਜਾਣਗੇ ਤੇ ਤੜਕਾ ਵੀ ਬਣ ਜਾਵੇਗਾ। ਨਾਲ ਹੀ ਨਾ ਫਿਰ ਇਹਦੀ ਨਾ ਜਿਹੜੀ ਖੁਸ਼ਬੂ ਆ ਬਹੁਤ ਹੀ ਵਧੀਆ ਆਉਂਦੀ ਆ ਤੇ ਨਾ ਬਹੁਤ ਹੀ ਵਧੀਆ ਤੜਕਾ ਬਣ ਕੇ ਤਿਆਰ ਹੁੰਦਾ ਹੈ। ਹਲਕਾ ਜਿਹਾ ਪਾਣੀ ਪਾ ਕੇ ਆਪਾਂ ਨਾ ਇਹਨੂੰ ਪਕਾਈਏ ਤੇ ਆਪਾਂ ਕਈ ਵਾਰੀ ਸੁੱਕਾ ਹੀ ਪਕਾ ਲੈਂਦੇ ਹਾਂ, ਉਹ ਨੀਚੇ ਵੀ ਲੱਗ ਜਾਂਦਾ ਹੈ ਤੇ ਚੰਗੀ ਤਰ੍ਹਾਂ ਉਹ ਪੱਕਦਾ ਵੀ ਨਹੀਂ। ਇਸ ਲਈ ਪਾਣੀ ਪਾ ਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਸਾਰੀਆਂ ਚੀਜ਼ਾਂ ਨੂੰ ਫਿਰ ਮਿਕਸ ਕਰਕੇ ਨਾ ਆਪਾਂ ਇਹਨਾਂ ਨੂੰ ਢੱਕ ਕੇ ਪਕਾਉਣਾ ਹੈ ਤੇ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਜਿਹੜਾ ਤੇਲ ਆ ਉੱਪਰ ਦਿਖਣ ਨਹੀਂ ਲੱਗ ਜਾਂਦਾ। ਤੇ ਦੇਖੋ 4 ਤੋਂ 5 ਮਿੰਟ ਮੈਂ ਇਹਨੂੰ ਪਕਾ ਲਿਆ ਤੇ ਵਿੱਚ ਵਿੱਚ ਦੀ ਨਾ ਇੱਕ ਦੋ ਵਾਰੀ ਮੈਂ ਇਹਨੂੰ ਹਿਲਾ ਦਿੱਤਾ ਸੀ ਤੇ ਕਿੰਨਾ ਵਧੀਆ ਤੜਕਾ ਬਣ ਕੇ ਤਿਆਰ ਹੋਇਆ ਹੈ ਤੇ ਦੇਖਣ ਨੂੰ ਕਿੰਨਾ ਵਧੀਆ ਲੱਗਦਾ ਹੈ। ਤੇ ਖਾਣ ਦੇ ਵਿੱਚ ਨਾ ਜੀ ਇਹ ਸਬਜ਼ੀ ਵਾਕਈ ਬਹੁਤ ਸਵਾਦ ਬਣਦੀ ਆ। ਜਦੋਂ ਵੀ ਕੋਈ ਸਬਜ਼ੀ ਨਾ ਹੋਵੇ ਘਰ ਦੇ ਵਿੱਚ, ਦਾਲ ਨਾ ਕਰੇ ਜੀ, ਮਤਲਬ ਮਨ ਨਾ ਕਰੇ ਖਾਣ ਨੂੰ, ਤਾਂ ਤੁਸੀਂ ਇਹ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਚੰਗੀ ਤਰ੍ਹਾਂ ਤੜਕਾ ਆਪਣਾ ਬਣ ਗਿਆ ਜੀ ਤੇ ਹੁਣ ਆਪਾਂ ਦਮ ਆਲੂ ਦੀ ਸਬਜ਼ੀ ਬਣਾ ਰਹੇ ਹਾਂ। ਇਹਦੇ ਵਿੱਚ ਆਪਾਂ ਮਲਾਈ ਤੇ ਦਹੀਂ ਦੀ ਵਰਤੋਂ ਕਰਾਂਗੇ। ਇਹਦੇ ਵਿੱਚ 2 ਵੱਡੇ ਚਮਚ ਦਹੀਂ ਦੇ ਤੇ 1 ਵੱਡਾ ਚਮਚ ਮਲਾਈ ਦਾ ਨਾ ਮੈਂ ਮਿਕਸੀ ਦੇ ਵਿੱਚ ਫੈਂਟ ਲਿਆ ਸੀ। ਤੁਸੀਂ ਚੌਪਰ ਦੇ ਨਾਲ ਵੀ ਫੈਂਟ ਸਕਦੇ ਹੋ। ਤੇ ਉਹ ਪਾ ਦਿੱਤਾ ਜੀ। ਪਾ ਕੇ ਨਾ ਗੈਸ ਬਿਲਕੁਲ ਹੀ ਲੋ ਕਰਕੇ ਤੇ ਫਿਰ ਇਹਨੂੰ ਆਪਾਂ 2 ਮਿੰਟ ਪਕਾਉਣਾ ਹੈ। ਜੇ ਆਪਾਂ ਇਹਨੂੰ ਹਾਈ ਫਲੇਮ ਤੇ ਪਕਾਵਾਂਗੇ ਨਾ, ਜਿਹੜਾ ਦਹੀਂ ਆ ਆਪਣਾ ਫਟ ਜਾਵੇਗਾ ਤੇ ਅਲੱਗ ਹੀ ਫਿਰ ਦਿਖੇਗਾ। ਚੰਗੀ ਤਰ੍ਹਾਂ ਆਪਾਂ ਉਦੋਂ ਤੱਕ ਇਹਨੂੰ ਪਕਾ ਲੈਣਾ ਹੈ ਜੀ ਜਦੋਂ ਤੱਕ ਕਿ ਆਪਣਾ ਜਿਹੜਾ ਤੇਲ ਆ ਉੱਪਰ ਨਹੀਂ ਆ ਜਾਂਦਾ। ਤੇ ਦੇਖੋ ਤੇਲ ਆਪਣਾ ਉੱਪਰ ਦਿਖਣ ਲੱਗ ਗਿਆ ਹੈ ਤੇ ਜਿਹੜਾ ਇਹ ਤੜਕਾ ਹੈ, ਇਹ ਗ੍ਰੇਵੀ ਹੈ ਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਤੇ ਦੇਖੋ ਇਹਦੀ ਖੁਸ਼ਬੂ ਵੀ ਇੰਨੀ ਵਧੀਆ ਆਉਂਦੀ ਸੀ। ਤੁਸੀਂ ਜ਼ਰੂਰ ਇੱਕ ਵਾਰੀ ਸਿੰਪਲ ਮਸਾਲਿਆਂ ਦੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ। ਫਿਰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਜੀ ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਆਲੂ। ਤੇ ਇੱਥੇ ਮੇਰੇ ਕੋਲੇ ਛੋਟੇ ਕੁਛ ਕੁ ਆਲੂ ਹੈਗੇ ਸੀ, ਕੁਛ ਵੱਡੇ ਆਲੂ ਸੀ ਤੇ ਇਹਨਾਂ ਨੂੰ ਮੈਂ ਨਾ ਉਬਾਲ ਲਿਆ। ਤੇ ਹਮੇਸ਼ਾ ਹੀ ਦਮ ਆਲੂ ਯਾਨੀ ਕਿ ਦਹੀਂ ਵਾਲੇ ਆਲੂ ਦੀ ਸਬਜ਼ੀ ਬਣਾਉਣ ਲਈ ਨਾ ਸਾਬਤ ਆਲੂਆਂ ਦੀ ਵਰਤੋਂ ਕੀਤੀ ਜਾਂਦੀ ਹੈ, ਛੋਟੇ ਵਾਲੇ। ਮੇਰੇ ਕੋਲੇ ਥੋੜੇ ਹੀ ਛੋਟੇ ਵਾਲੇ ਆਲੂ ਸੀ ਤੇ ਕੁਛ ਵੱਡੇ ਆਲੂ ਵੀ ਜਿਵੇਂ ਮੈਂ ਉਬਾਲੇ ਤੇ ਉਹਨਾਂ ਨੂੰ ਨਾ ਵਿਚਕਾਰੋਂ ਕੱਟ ਕੇ ਉਹਦੇ ਇੱਕ ਆਲੂ ਦੇ 2 ਜਾਂ 4 ਪੀਸ ਮੈਂ ਕਰ ਲਏ ਆ। ਤੇ ਫਿਰ ਆਲੂ ਪਾ ਕੇ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਤੜਕੇ ਦੇ ਵਿੱਚ ਮਿਕਸ ਕਰ ਦੇਣਾ ਹੈ, ਗ੍ਰੇਵੀ ਦੇ ਵਿੱਚ ਮਿਕਸ ਕਰਨਾ ਹੈ ਤੇ 1 ਮਿੰਟ ਪਕਾਵਾਂਗੇ। ਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ ਹੈ ਜੀ ਪਾਣੀ। ਤੇ ਫਿਰ ਇੱਥੇ ਮੈਂ ਅੱਧੀ ਕੌਲੀ ਪਾਣੀ ਦੀ ਪਾ ਦਿਆਂਗੀ। ਇਸ ਤਰ੍ਹਾਂ ਵੀ ਦੇਖੋ ਸਬਜ਼ੀ ਬਹੁਤ ਹੀ ਵਧੀਆ ਜਿਹੜੀ ਲੱਗ ਰਹੀ ਹੈ ਨਾ ਦੇਖਣ ਨੂੰ। ਤੁਸੀਂ ਬਿਲਕੁਲ ਸੁੱਕੀ ਬਣਾਉਣੀ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਬਣਾ ਸਕਦੇ ਹੋ, ਪਰ ਪਾਣੀ ਪਾ ਕੇ ਪਕਾਉਣ ਦੇ ਨਾਲ ਨਾ ਆਪਾਂ ਇਹਨਾਂ ਨੂੰ ਦੁਬਾਰਾ ਸੁਕਾ ਲੈਂਦੇ ਹਾਂ ਤੇ ਫਿਰ ਇਹਦੇ ਵਿੱਚ ਨਾ ਆਲੂਆਂ ਦੇ ਵਿੱਚ ਜਿਹੜਾ ਇਹਦਾ ਗ੍ਰੇਵੀ ਦਾ ਯਾਨੀ ਕਿ ਤੜਕੇ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਇਸ ਲਈ ਮੈਂ ਅੱਧੀ ਕੌਲੀ ਪਾਣੀ ਪਾ ਕੇ ਸਾਰੀਆਂ ਚੀਜ਼ਾਂ ਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਫਿਰ ਆਪਾਂ ਇਹਨੂੰ ਨਾ ਢੱਕ ਕੇ 4 ਤੋਂ 5 ਮਿੰਟ ਬਿਲਕੁਲ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ। ਜ਼ਿਆਦਾ ਪਕਾਉਣ ਦੀ ਲੋੜ ਨਹੀਂ ਜੀ, ਕਿਉਂਕਿ ਆਪਣੇ ਆਲੂ ਹਨਾ ਜਿਹੜੇ ਪਹਿਲਾਂ ਹੀ ਉਬਲੇ ਹੋਏ ਆ, ਆਲੂਆਂ ਨੂੰ ਮੈਂ ਪਹਿਲਾਂ ਉਬਾਲ ਕੇ ਫਿਰ ਹੀ ਇਹਨਾਂ ਦੀ ਵਰਤੋਂ ਕੀਤੀ ਆ।
4-5 ਮਿੰਟ ਪਕਾਉਣ ਤੋਂ ਬਾਅਦ ਨਾ ਜੀ ਫਿਰ 10 ਕੁ ਮਿੰਟ ਲਈ ਮੈਂ ਇਹਨੂੰ ਢੱਕ ਕੇ ਰੱਖ ਦਿੱਤਾ ਤੇ ਦੇਖੋ ਸਬਜ਼ੀ ਦੇਖਣ ਨੂੰ ਕਿੰਨੀ ਵਧੀਆ ਲੱਗਦੀ ਆ। ਜਿੰਨੀ ਇਹ ਦੇਖਣ ਦੇ ਵਿੱਚ ਵਧੀਆ ਲੱਗਦੀ ਹੈ ਨਾ ਜੀ, ਖਾਣ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਇਹ ਸਵਾਦ ਬਣ ਕੇ ਤਿਆਰ ਹੁੰਦੀ ਹੈ। ਕਿਤੇ ਤੁਸੀਂ ਇਹਨੂੰ ਪੂੜੀਆਂ ਦੇ ਨਾਲ ਜਾਂ ਨਾਨ ਦੇ ਨਾਲ ਖਾਇਓ, ਬਹੁਤ ਹੀ ਸਵਾਦ ਲੱਗਦੀ ਹੈ ਤੇ ਹਰ ਕੋਈ ਪਸੰਦ ਕਰੇਗਾ। ਤੇ ਸਾਡੇ ਘਰ ਦੇ ਵਿੱਚ ਤਾਂ ਇਹ ਸਬਜ਼ੀ ਬਹੁਤ ਹੀ ਬਣਾਈ ਜਾਂਦੀ ਹੈ। ਸਬਜ਼ੀ ਬਣ ਕੇ ਤਿਆਰ ਹੈ ਜੀ। ਤੇ ਉੱਪਰ ਦੀ ਪਾਵਾਂਗੀ ਜੀ ਮੈਂ ਫਰੈਸ਼ ਹਰਾ ਧਨੀਆ। ਹਰਾ ਧਨੀਆ ਪਾ ਕੇ ਫਿਰ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਮਿਕਸ ਕਰਕੇ ਜੀ ਫਿਰ ਆਪਾਂ ਇਹਨੂੰ ਸਰਵ ਕਰਾਂਗੇ। ਤੇ ਮੈਂ ਨਾਲ ਬਣਾਈਆਂ ਸੀ ਜੀ ਪੂੜੀਆਂ, ਜੋ ਕਿ ਪੂੜੀਆਂ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਸੀ। ਨੈਕਸਟ ਮੈਂ ਤੁਹਾਡੇ ਨਾਲ ਪੂਰੀਆਂ ਦੀ ਵੀ ਰੈਸਪੀ ਸ਼ੇਅਰ ਕਰੂੰਗੀ। ਤੇ ਚਲੋ ਜੀ ਆਪਾਂ ਇਹਨੂੰ ਸਰਵ ਕਰਦੇ ਹਾਂ। ਸਰਵ ਕਰਨ ਲਈ ਇੱਥੇ ਮੈਂ ਇੱਕ ਪਲੇਟ ਦੇ ਵਿੱਚ ਇਹਨੂੰ ਸਰਵ ਕਰਾਂਗੀ। ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਦੇਖੋ ਜੀ ਆਪਣੀ ਬਹੁਤ ਹੀ ਵਧੀਆ ਸਬਜ਼ੀ, ਯਾਨੀ ਕਿ ਦਮ ਆਲੂ ਦੀ ਦਹੀਂ ਵਾਲੇ ਆਲੂ ਦੀ ਸਬਜ਼ੀ ਬਣ ਕੇ ਤਿਆਰ ਆ। ਵਾਰ-ਵਾਰ ਬਣਾ ਕੇ ਖਾਓਗੇ ਤੇ ਇੱਕ ਵਾਰੀ ਜ਼ਰੂਰ ਬਣਾ ਕੇ ਖਾ ਕੇ ਦੇਖੋ। ਤੇ ਪਲੀਜ਼ ਤੁਹਾਨੂੰ ਰੈਸਪੀ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ, ਅਗਰ ਨਹੀਂ ਤੁਹਾਨੂੰ ਇਹ ਵਧੀਆ ਲੱਗੀ ਨਾ ਤੇ ਡਿਸਲਾਈਕ ਵੀ ਤੁਸੀਂ ਕਰ ਸਕਦੇ ਹੋ। ਤੇ ਆਪਾਂ ਮਿਲਦੇ ਹਾਂ ਜੀ ਨਵੀਂ ਟੇਸਟੀ ਤੇ ਹੈਲਥੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।